ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਥੋੜੇ ਵਿਚਾਰ ਕਰਨੇ ਆ ਅਪਗ੍ਰੇਡਾਂ ਦੇ ਬਾਰੇ, ਜਿਹਦੇ ਚ ਨੇਕੀ ਢੱਡਰੀ ਲਾਣਾ ਤੇ ਹੋਰ ਇਹਨਾਂ ਦੇ ਜਿਹੜੇ ਸਾਥੀ ਬੇਲੀ ਨੇ। ਚਲੋ ਆਪਾਂ, ਮੈਂ ਕਿਸੇ ਗੁਰਸਿੱਖ ਪਿਆਰੇ ਲਈ ਉਹ ਸ਼ਬਦ ਤਾਂ ਨਹੀਂ ਵਰਤਦਾ ਜਿਹੜਾ ਸੋਸ਼ਲ ਮੀਡੀਆ ਤੇ ਵਰਤਿਆ ਜਾਂਦਾ, ਪਰ ਹੈ ਸਾਰੇ ਇਹ ਭੇਡ ਬਿਰਤੀ ਵਾਲੇ ਨੇ। ਭੇਡ ਬਿਰਤੀ ਦਾ, ਭੇਡ ਚਾਲ ਦਾ ਮਤਲਬ ਹੁੰਦਾ ਕਿ ਜੋ ਇੱਕ ਨੇ ਕਰਤਾ ਉਹ ਸਾਰਿਆਂ ਨੇ ਕਰਨਾ। ਬਿਰਤੀ ਸਾਰਿਆਂ ਦੀ ਇਹੀ ਆ, ਪਰ ਫਿਰ ਵੀ ਮੈਂ ਆਪਣੇ ਮੂੰਹੋਂ ਲਫ਼ਜ਼ ਨਹੀਂ ਕਹਿਣਾ ਚਾਹੁੰਦਾ। ਸੋ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਸੀ ਨਾ ਕਿ ਜਿਹੜੇ ਮੇਰੇ ਵਿਰੋਧੀ ਨੇ, ਮੇਰੇ ਵਿਰੋਧ ਚ ਕਹਿੰਦਾ ਇੰਨੇ ਕੁ ਅੰਨ੍ਹੇ ਨੇ ਵੀ ਜੇ ਮੈਂ ਕਹਿ ਵੀ ਸਲਵਾਰ ਨਹੀਂ ਵੀ ਕਿਸੇ ਨੇ ਪਾਉਣੀ, ਕੋਈ ਮਰਦ ਹੋ ਕੇ ਸਲਵਾਰ ਨਾ ਪਾਵੇ, ਤਾਂ ਕਹਿੰਦਾ ਇਹਨਾਂ ਨੇ ਸਲਵਾਰਾਂ ਹੀ ਪਾ ਲੈਣੀਆਂ ਨੇ, ਕਿਉਂਕਿ ਵਿਰੋਧ ਦੀ ਅੱਗ 'ਚ ਸੜ ਰਹੇ ਨੇ। ਇਹੀ ਹਾਲ ਨੇਕੀ ਢੱਡਰੀ ਲਾਣੇ ਦਾ। ਤੁਸੀਂ ਇੱਕ ਚੀਜ਼ ਦੇਖ ਲਓ, ਇਹਨਾਂ ਨੇ ਜਦੋਂ ਦੇਖਿਆ ਕਿ ਜਿਹੜੀਆਂ ਜਿਹੜੇ ਭਾਵਨਾ ਵਾਲੇ ਸਿੱਖ ਸੰਗਤਾਂ ਨੇ, ਜਿਹੜੀ ਸਾਡੀ ਮੇਨ ਰੀੜ੍ਹ ਦੀ ਹੱਡੀ ਖਾਲਸਾ ਪੰਥ ਹੈ, ਸਮੁੱਚਾ ਜਿਹੜਾ ਖਾਲਸਾ ਪੰਥ ਹੈ, ਉਹਦੀ ਇੱਕ ਵਿਚਾਰਧਾਰਾ ਹੈ, ਉਹਦੀ ਆਈਡੀਓਲੋਜੀ ਹੈ। ਉਹ ਕੀ ਹੈ? ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਆਪਣਾ ਮਾਰਗਦਰਸ਼ਕ ਮੰਨਦੇ ਨੇ ਤੇ ਉਹਨਾਂ ਵੱਲੋਂ ਚਲਾਏ ਹੋਏ ਰਾਹ ਤੇ ਜਿਹੜੇ ਵੀ ਸਿੰਘ ਚੱਲੇ ਨੇ ਉਹਨਾਂ ਦੇ ਨਾਲ ਖੜੀ ਹੈ ਉਹ ਸੰਗਤ ਤੇ ਉਹਨਾਂ ਦੀ ਵਿਚਾਰਧਾਰਾ ਨੂੰ ਫੋਲੋ ਕਰਦੀ ਹੈ। ਤੇ ਉਹਨਾਂ ਦੀ ਵਿਚਾਰਧਾਰਾ ਨੂੰ ਫੋਲੋ ਕਰਦਿਆਂ ਹੀ ਚਮਕੀਲੇ ਨੂੰ ਗੱਡੀ ਚਾੜ੍ਹਿਆ ਗਿਆ ਸੀ, ਕਿਉਂਕਿ ਜਦੋਂ ਇਹ ਸਰਕਾਰਾਂ ਦੀ ਸ਼ਹਿ ਤੇ ਹੱਥ 'ਚ ਪਿਸਤੌਲ ਫੜ ਕੇ ਕਹਿੰਦਾ ਸੀ ਵੀ ਕਰ ਲਓ ਜਿਹਨੇ ਕੁਝ ਕਰਨਾ ਹੈ, ਜਾਂ ਫਿਰ ਬਾਹਰ ਜਾ ਕੇ ਇਹਨੇ ਸਿੰਘਾਂ ਨੂੰ ਬਦਨਾਮ ਕੀਤਾ ਕਿ ਮੈਂ ਤਾਂ ਪੈਸੇ ਦੇਤੇ, ਤੇ ਇਹੋ ਜਿਹੀਆਂ ਗੱਲਾਂ ਤਾਂ ਫਿਰ ਸਿੰਘ ਨਹੀਂ ਸਹਾਰਦੇ ਸੀਗੇ, ਜਿਹਦੇ ਕਰਕੇ ਉਹਨਾਂ ਨੇ ਉਹਨੂੰ ਗੱਡੀ ਚਾੜ੍ਹਿਆ। ਸੋ ਅੱਜ ਜਦੋਂ ਸਰਕਾਰਾਂ ਦੀ ਸ਼ਹਿ ਤੇ, ਕਿਉਂਕਿ ਕੁਝ ਸਾਡੇ ਲੋਕ ਤਾਂ ਇਹ ਵੀ ਮੰਨਣ ਨੂੰ ਤਿਆਰ ਨਹੀਂ ਕਿ ਇਹਦੇ 'ਚ ਸਰਕਾਰ ਦੀ ਸ਼ਹਿ ਕਿੱਥੋਂ ਆ ਗਈ ਜੀ, ਬਾਲੀਵੁੱਡ ਵਾਲਿਆਂ ਨੇ ਫਿਲਮ ਬਣਾਈ। ਉਹ ਬਾਲੀਵੁੱਡ ਵਾਲਿਆਂ ਨੇ ਤਾਂ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਵੀ ਮੂਵੀ ਬਣਾਈ ਸੀ, ਬਾਲੀਵੁੱਡ ਵਾਲਿਆਂ ਨੇ ਤਾਂ ਜਿੰਦਾ ਸੁੱਖਾ ਦੇ ਨਾਂ ਤੇ ਵੀ ਫਿਲਮ ਬਣਾਈ ਸੀ, ਕੌਮ ਦੇ ਹੀਰੇ ਵੀ ਬਣਾਈ ਸੀ, ਸਾਡਾ ਹੱਕ ਵੀ ਬਣਾਇਆ ਸੀ। ਉਹ ਫਿਲਮਾਂ ਕਿਉਂ ਨਾ ਰਿਲੀਜ਼ ਹੋਣ ਦਿੱਤੀਆਂ ਸਰਕਾਰਾਂ ਨੇ? ਉਹ ਕਿਉਂ ਨਾ ਚੱਲਣ ਦਿੱਤੀਆਂ? ਜਿਹੜੀਆਂ ਮਤਲਬ ਸਾਡੀਆਂ ਜੜ੍ਹਾਂ 'ਚ ਦਾਤੀ ਫੇਰਦੀਆਂ ਹੋਣ, ਸਾਡੇ ਖਿਲਾਫ ਜਾਂਦੀਆਂ ਹੋਣ, ਉਹ ਬਿਨਾਂ ਕੋਈ ਕੱਟ ਲਾਏ ਸਰਕਾਰਾਂ ਚਲਾਉਂਦੀਆਂ ਨੇ, ਪੂਰੀ ਸ਼ਹਿ ਦਿੰਦੀਆਂ ਨੇ ਤੇ ਮੀਡੀਆ ਪੂਰਾ ਉਹਨੂੰ ਵੇਟ ਦਿੰਦਾ। ਇਹ ਸਰਕਾਰਾਂ ਦੀ ਸ਼ਹਿ ਤੇ ਹੀ ਹੁੰਦਾ, ਸਰਕਾਰਾਂ ਦਾ ਪਾਲਤੂ ਹੈ ਮੀਡੀਆ ਅੱਜ ਕੱਲ੍ਹ ਜਿੰਨਾ ਵੀ ਹੈਗਾ। ਸੋ ਜਿਸ ਤਰੀਕੇ ਨਾਲ ਇਹਨੂੰ ਉਛਾਲਿਆ ਗਿਆ, ਤੇ ਜਿਹਾ ਜਿਹਾ ਸਿੱਖ ਸੰਗਤਾਂ ਨੇ ਵਿਰੋਧ ਕੀਤਾ ਤੇ ਨਾਲ ਦੀ ਨਾਲ ਨੇਕੀ ਢੱਡਰੀ ਲਾਣਾ ਜਿਹੜਾ ਸੀ ਨਾ, ਉਹ ਵਿਰੋਧ ਚ ਆ ਕੇ ਖੜ ਗਿਆ। ਕਮਾਲ ਦੀ ਗੱਲ ਹੈ, ਆਪਣੇ ਆਪ ਨੂੰ ਬਾਬੇ ਨਾਨਕ ਦੇ ਸੱਚੇ ਪੈਰੋਕਾਰ ਕਹਾਉਣ ਵਾਲੇ, ਆਪਣੇ ਆਪ ਨੂੰ ਸੱਚ ਦੇ ਪੁਜਾਰੀ ਦੱਸਣ ਵਾਲੇ, ਆਪਣੇ ਆਪ ਨੂੰ ਅਸਲੀ ਸਿੱਖੀ ਦਾ ਵਾਰਸ ਦੱਸਣ ਵਾਲੇ ਉਹ ਚਮਕੀਲੇ ਦੇ ਹੱਕ 'ਚ ਖੜੇ ਨੇ। ਹੁਣ ਤੁਸੀਂ ਦੇਖ ਲਓ ਵੀ ਦੋਨੇ ਚੀਜ਼ਾਂ ਦੇ ਵਿੱਚ ਕਿੰਨਾ ਫਰਕ ਹੈ, ਕਿੱਥੇ ਬਾਬੇ ਨਾਨਕ ਦੀ ਵਿਚਾਰਧਾਰਾ ਤੇ ਕਿੱਥੇ ਚਮਕੀਲੇ ਦੀ ਵਿਚਾਰਧਾਰਾ। ਜਿੱਥੇ ਉਹ ਰਿਸ਼ਤਿਆਂ ਦਾ ਘਾਣ ਕਰਦਾ ਹੈ, ਰਿਸ਼ਤਿਆਂ ਦੇ ਵਿੱਚ ਕਿਸ ਤਰ੍ਹਾਂ ਦੇ ਮਾੜੇ ਲਫ਼ਜ਼ ਉਹਨੇ ਰਿਸ਼ਤਿਆਂ ਪ੍ਰਤੀ ਵਰਤੇ, ਮੈਂ ਵਰਤ ਨਹੀਂ ਸਕਦਾ, ਮੈਂ ਦੱਸ ਨਹੀਂ ਸਕਦਾ ਤੇ ਤੁਸੀਂ ਸਾਰੇ ਜਾਣੀ ਜਾਣੋ। ਸੋ ਇਹ ਲੋਕ ਵਿਰੋਧ ਦੀ ਅੱਗ 'ਚ ਇੰਨਾ ਕੁ ਮੱਚੇ ਹੋਏ ਨੇ। ਪਿਛਲੇ ਸਮਿਆਂ 'ਚ ਤੁਸੀਂ ਦੇਖ ਲਓ, ਜਿੱਥੇ ਤੱਕ ਕਿਸੇ ਸਿੰਘ ਨੇ, ਕਿਸੇ ਸਿੱਖ ਨੇ ਕੋਈ ਗੱਲਬਾਤ ਕਰਤੀ, ਕੋਈ ਗੱਲ ਹੋ ਗਈ ਕਿਸੇ ਸਿੰਘ ਵੱਲੋਂ, ਉਹਨੂੰ ਤਾਂ ਇਹ ਕਿਵੇਂ ਉਛਾਲਦੇ ਆ, ਠੀਕ ਹੈ। ਤੇ ਇੱਥੇ ਤੱਕ ਕਿ ਡਾਂਸਰ ਦੇ ਵੀ ਹੱਕ 'ਚ ਆ ਕੇ ਖੜ ਜਾਂਦੇ ਆ, ਸਟੇਜ ਤੇ ਨੱਚਣ ਵਾਲੀ ਬੀਬੀ ਦੇ ਹੱਕ 'ਚ ਵੀ ਆ ਕੇ ਖੜ ਜਾਂਦੇ ਨੇ, ਪਰ ਸਿੰਘ ਦੇ ਖਿਲਾਫ ਭੁਗਤਣਾ ਇਹਨਾਂ ਨੇ, ਠੀਕ ਹੈ। ਸਰਕਾਰਾਂ ਵੱਲੋਂ ਜ਼ਿਆਦਤੀਆਂ ਹੁੰਦੀਆਂ, ਸਰਕਾਰਾਂ ਵੱਲੋਂ ਜ਼ੁਲਮ ਹੁੰਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਤੇ ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਪੁਲਿਸ ਚੱਕਦੀ ਹੈ ਧੱਕੇ ਨਾਲ, ਠੀਕ ਹੈ, ਜਦ ਕਿ ਉਹ ਆਪਣਾ ਸੰਵਿਧਾਨਕ ਹੱਕ ਹੈ ਜੋ ਉਹਨਾਂ ਦਾ ਪ੍ਰੋਟੈਸਟ ਕਰਨਾ, ਮਾਰਚ ਕੱਢਣੇ, ਇਹ ਸੰਵਿਧਾਨਕ ਹੱਕ ਹੈ। ਉਹ ਆਪਦਾ ਸੰਵਿਧਾਨਕ ਹੱਕ ਦੀ ਵਰਤੋਂ ਹੀ ਕਰ ਰਹੇ ਸੀ, ਹੋਰ ਉਹ ਕੁਝ ਨਹੀਂ ਕਰ ਰਹੇ ਸੀ, ਗੈਰ ਕਾਨੂੰਨੀ ਕੁਝ ਨਹੀਂ ਕਰ ਰਹੇ ਸੀ। ਪਰ ਉੱਥੇ ਵੀ ਇਹਨਾਂ ਲੋਕਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ, ਉੱਥੇ ਉਹਦੇ ਹੱਕ 'ਚ ਨਹੀਂ ਬੋਲੇ ਕਿ ਸਰਕਾਰਾਂ ਧੱਕਾ ਕਰ ਰਹੀਆਂ ਨੇ। ਭਾਈ ਬੋਲਦੇ ਕਿੱਥੇ ਨੇ? ਜਿੱਥੇ ਕੋਈ ਡਾਂਸਰ ਬੀਬੀ ਦੀ ਗੱਲ ਆ ਗਈ, ਜਿੱਥੇ ਚਮਕੀਲੇ ਦੀ ਗੱਲ ਆ ਗਈ, ਮਤਲਬ ਇਹ ਜਿਹੇ ਥਾਵੇਂ ਬੋਲਣਾ। ਇਹ ਨੇ ਸੱਚ ਦੇ ਪੁਜਾਰੀ। ਪਤਾ ਨਹੀਂ ਇਹਨਾਂ ਦੇ ਮਗਰ ਲੱਗੇ ਜਿਹੜੇ ਲੋਕ ਨੇ, ਇੱਥੇ ਤੱਕ ਕਿ ਇਹਨਾਂ ਦੇ ਨਾਲ ਜੁੜੀਆਂ ਬੀਬੀਆਂ ਭੈਣਾਂ ਵੀ, ਕੁਝ ਬੀਬੀਆਂ ਭੈਣਾਂ ਨਵੀ ਕੌਰ ਵਰਗੀਆਂ, ਉਹ ਵੀ ਚਮਕੀਲੇ ਦੇ ਹੱਕ 'ਚ ਬੋਲ ਰਹੀਆਂ ਨੇ। ਦੁਰ ਫਿੱਟੇ ਮੂੰਹ ਹੀ ਕਹਿ ਸਕਦੇ ਆਪਾਂ ਇਹਨਾਂ ਨੂੰ, ਹੋਰ ਤਾਂ ਕੁਝ ਕਹਿ ਨਹੀਂ ਸਕਦੇ। ਬਾਕੀ ਤੁਸੀਂ ਦੋਸਤੋ ਆਪਣੇ ਕਮੈਂਟਾਂ 'ਚ ਦੱਸਿਓ ਕਿ ਇਹਨਾਂ ਦਾ ਇਹ ਵਤੀਰਾ ਕੀ, ਇਹਦੇ ਬਾਰੇ ਤੁਸੀਂ ਕੀ ਕਹੋਗੇ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਇਹਨਾਂ ਦਾ ਭਵਿੱਖ ਸਮਝਦੇ ਹੋ? ਕਦੇ ਇਹ ਸਿੱਖੀ ਦਾ ਆਪਣੇ ਆਪ ਨੂੰ ਵਾਰਸ ਕਹਾਉਂਦਾ ਹੈ ਵੀ ਮੈਨੂੰ ਫਿਕਰ ਹੈ ਜੀ, ਮੈਨੂੰ ਚਿੰਤਾ, ਮੈਨੂੰ ਦਿਓ ਮੌਕਾ, ਮੈਨੂੰ ਟਾਈਮ ਦਿਓ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਤੇ ਜਦੋਂ ਇਹਨੂੰ ਮੌਕਾ ਮਿਲਦਾ ਤੇ ਬੋਲਦਾ ਕਿਹਦੇ ਹੱਕ 'ਚ ਨੇ ਇਹ? ਚਮਕੀਲੇ ਦੇ ਹੱਕ 'ਚ। ਆਹ ਇਹਨਾਂ ਦੀ ਸੋਚ ਹੈ। ਸੋ ਦੋਸਤੋ, ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਕਿ ਇਹ ਕਿੱਥੇ ਖੜੇ ਨੇ, ਇਹਨਾਂ ਦੀ ਕੀ ਵਿਚਾਰਧਾਰਾ ਹੈ ਤੇ ਤੁਸੀਂ ਕੀ ਸਮਝਦੇ ਹੋ। ਇੰਨੀ ਕੁ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਕੁ ਕਹਿਣਾ ਚਾਹੂੰਗਾ, ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।